ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਤੁਹਾਨੂੰ ਇੱਕ ਕਥਾ ਸੁਣਾਉਣ ਲੱਗੀ ਹਾਂ। ਇਹ ਕਥਾ ਭਾਈ ਨਿਹਾਲੇ ਖੱਤਰੀ ਦੀ ਮਾਤਾ ਸ੍ਰੀਮਤੀ ਗੁਰਦਈ ਜੀ ਦੀ। ਭਾਈ ਨਿਹਾਲੇ ਖੱਤਰੀ ਜੀ ਦੀ ਮਾਤਾ ਸ੍ਰੀਮਤੀ ਗੁਰਦਈ ਜੀ ਆਪਣੀ ਬਿਰਧ ਅਵਸਥਾ ਵਿੱਚ ਵੀ ਕਈ ਦਿਨਾਂ ਤੋਂ ਚਰਖਾ ਕੱਤ ਰਹੀ ਸੀ। ਜਦ ਉਸ ਦੀਆਂ ਨੂੰਹਾਂ ਧੀਆਂ ਉਸ ਨੂੰ ਕਹਿੰਦੀਆਂ, ਮਾਤਾ ਜੀ, ਤੁਸੀਂ ਕਿਉਂ ਚਰਖਾ ਕੱਤ ਰਹੇ ਹੋ? ਤੁਸੀਂ ਸਾਨੂੰ ਹੁਕਮ ਕਰੋ, ਤੁਹਾਨੂੰ ਜਿੰਨਾ ਸੂਤ ਚਾਹੀਦਾ ਹੈ ਅਸੀਂ ਕੱਤ ਦਿੰਦੀਆਂ ਹਾਂ। ਪਰ ਇਹ ਗੱਲ ਸੁਣ ਕੇ ਮਾਤਾ ਜੀ ਕਹਿੰਦੀ, ਪੁੱਤ, ਇਹ ਕੰਮ ਮੇਰੇ ਹੀ ਕਰਨ ਵਾਲਾ ਹੈ। ਮੈਂ ਹੁਣ ਅਗਲੀ ਦੁਨੀਆ ਵਿੱਚ ਤੁਰ ਜਾਣਾ ਹੈ, ਪਰ ਮਰਨ ਤੋਂ ਪਹਿਲਾਂ ਮੈਂ ਚਾਹੁੰਦੀ ਹਾਂ ਕਿ ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਹੋ ਜਾਣ, ਤਾਂ ਕਿ ਮੈਂ ਉਹਨਾਂ ਅੱਗੇ ਇੱਕ ਚਾਦਰ ਦਾ ਥਾਨ ਭੇਟ ਕਰਾਂ, ਤਾਂ ਕਿ ਮੇਰਾ ਜੰਮਣ ਮਰਨ ਕੱਟਿਆ ਜਾਵੇ। ਉਹ ਮੁਕਤੀ ਦੇ ਦਾਤੇ ਹੀ ਇਹ ਭਵਜਲ ਸਾਗਰ ਤੋਂ ਪਾਰ ਕਰਵਾ ਸਕਦੇ ਹਨ। ਪਰ ਉਸ ਦੀਆਂ ਨੂੰਹਾਂ ਕਹਿੰਦੀਆਂ, ਇਹ ਇੰਜ ਹੋ ਸਕਦਾ ਹੈ? ਗੁਰੂ ਜੀ ਤਾਂ ਅੱਜ ਕੱਲ੍ਹ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਘਿਰੇ ਹੋਏ ਹਨ, ਉਹ ਕਿਲ੍ਹੇ ਵਿੱਚੋਂ ਨਿਕਲ ਕੇ ਕਿਵੇਂ ਆ ਸਕਦੇ ਹਨ? ਪਰ ਮਾਤਾ ਗੁਰਦਈ ਜੀ ਆਪਣੀਆਂ ਨੂੰਹਾਂ ਦੀਆਂ ਗੱਲਾਂ 'ਤੇ ਵਿਸ਼ਵਾਸ ਨਾ ਕਰਦੀ। ਉਹ ਕਹਿੰਦੀ, ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਤਾ ਭਾਗ ਭਰੀ ਨੂੰ ਆਗਰੇ ਜਾ ਕੇ ਦਰਸ਼ਨ ਦੇ ਸਕਦੇ ਹਨ, ਤਾਂ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਇੱਥੇ ਆ ਕੇ ਦਰਸ਼ਨ ਕਿਉਂ ਨਹੀਂ ਦੇ ਸਕਦੇ? ਮੈਂ ਤਾਂ ਹੁਣ ਚੱਲ ਫਿਰ ਵੀ ਨਹੀਂ ਸਕਦੀ, ਅਨੰਦਪੁਰ ਸਾਹਿਬ ਤਾਂ ਮੈਂ ਪਹੁੰਚ ਨਹੀਂ ਸਕਦੀ, ਪਰ ਉਹ ਜਾਣੀ ਜਾਣ ਹਨ, ਆਪਣੇ ਸੱਚੇ ਸੇਵਕ ਨੂੰ ਜ਼ਰੂਰ ਦਰਸ਼ਨ ਦਿੰਦੇ ਹਨ। ਇਸ ਲਈ ਮੈਂ ਤਾਂ ਆਪਣੇ ਹੱਥੀਂ ਸੂਤ ਕੱਤ ਕੇ ਜੁਲਾਹੇ ਪਾਸੋਂ ਖੱਦਰ ਬਣਵਾਵਾਂਗੀ ਅਤੇ ਆਪਣੇ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਪੇਸ਼ ਕਰਾਂਗੀ। ਮਾਤਾ ਜੀ ਦੀ ਇਹ ਅਟਲ ਵਿਸ਼ਵਾਸ ਨੂੰ ਵੇਖ ਕੇ ਸਾਰੇ ਘਰ ਦੇ ਬਹੁਤ ਹੈਰਾਨ ਸਨ। ਪਰ ਮਾਤਾ ਜੀ ਨੇ ਆਪ ਸੂਤ ਕੱਤਿਆ ਅਤੇ ਜੁਲਾਹੇ ਨੂੰ ਦੇ ਕੇ ਛੋਟੀ ਖੱਡੀ 'ਤੇ ਬਣਵਾਇਆ। ਉਹ ਖੱਦਰ ਦੀ ਤਾਣੀ ਨੂੰ ਉਹ ਇੱਕ ਸੁੰਦਰ ਕੱਪੜੇ ਵਿੱਚ ਬੰਨ੍ਹ ਕੇ ਸੰਦੂਕ ਵਿੱਚ ਰੱਖ ਲਿਆ। ਕਾਫੀ ਸਮਾਂ ਉਹ ਗੁਰੂ ਸਾਹਿਬ ਜੀ ਨੂੰ ਉਡੀਕਦੀ ਰਹੀ, ਪਰ ਗੁਰੂ ਜੀ ਨਾ ਪਹੁੰਚੇ। ਉਸ ਦੇ ਪਰਿਵਾਰ ਦੇ ਲੋਕ ਜਦ ਉਸ ਨੂੰ ਇਸ ਬਾਰੇ ਯਾਦ ਕਰਵਾਉਂਦੇ ਤਾਂ ਉਹ ਕਹਿੰਦੀ, ਉਹ ਜ਼ਰੂਰ ਆਉਣਗੇ, ਮੇਰਾ ਵਿਸ਼ਵਾਸ ਝੂਠ ਨਹੀਂ ਹੈ। ਗੁਰੂ ਜੀ ਦੀ ਇੰਤਜ਼ਾਰ ਵਿੱਚ ਉਸ ਦੀ ਨਿਗਾਹ ਵੀ ਕਮਜ਼ੋਰ ਹੋ ਗਈ ਸੀ, ਪਰ ਦਿਨ ਰਾਤ ਵਾਹਿਗੁਰੂ ਦਾ ਸਿਮਰਨ ਕਰਦੀ ਅਤੇ ਗੁਰੂ ਜੀ ਦਾ ਚਿਹਰਾ ਆਪਣੀਆਂ ਅੱਖਾਂ ਸਾਹਮਣੇ ਰੱਖਦੀ। ਉਹ ਕੁਝ ਸਾਲਾਂ ਪਹਿਲਾਂ ਅਨੰਦਪੁਰ ਸਾਹਿਬ ਗੁਰੂ ਜੀ ਦੇ ਦਰਸ਼ਨ ਨੂੰ ਗਈ ਸੀ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਈ ਸੀ। ਉਸ ਤੋਂ ਬਾਅਦ ਉਹ ਜ਼ਿਆਦਾ ਬਿਰਧ ਹੋਣ ਕਰਕੇ ਨਾ ਜਾ ਸਕੀ, ਪਰ ਦਰਸ਼ਨ ਦੀ ਤਾਨ ਪਰ ਦਰਸ਼ਨਾਂ ਦੀ ਤਾਂਘ ਵੱਧਦੀ ਹੀ ਗਈ ਸੀ। ਇੱਕ ਦਿਨ ਮਾਤਾ ਗੁਰਦਈ ਜਦ ਸਵੇਰੇ ਜਾਗੀ ਤਾਂ ਉਹ ਬਹੁਤ ਖੁਸ਼ ਸੀ। ਉਸ ਆਪਣੇ ਸਾਰੇ ਪਰਿਵਾਰ ਨੂੰ ਇਕੱਠਾ ਕੀਤਾ ਤੇ ਕਹਿਣ ਲੱਗੀ, ਮੈਨੂੰ ਰਾਤ ਸੁਪਨੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਦਿੱਤੇ ਹਨ। ਸੁਪਨੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਕਿ ਉਹ ਛੇਤੀ ਹੀ ਤੈਨੂੰ ਦਰਸ਼ਨ ਦੇਣ ਆ ਰਹੇ ਹਨ। ਉਸ ਦੀ ਇਹ ਗੱਲ ਸੁਣ ਕੇ ਸਾਰਾ ਟੱਬਰ ਹੈਰਾਨ ਰਹਿ ਗਿਆ। ਉਸ ਦਾ ਵੱਡਾ ਪੁੱਤਰ ਨਿਹਾਲਾ ਕਹਿਣ ਲੱਗਾ, ਮਾਤਾ ਜੀ, ਗੁਰੂ ਜੀ ਦੇ ਤੇ ਇਸ ਸਮੇਂ ਵੱਡੀ ਭੀੜ ਬਣੀ ਹੋਈ ਹੈ। ਸਾਰੇ ਪਹਾੜੀ ਰਾਜਿਆਂ ਅਤੇ ਲਾਹੌਰ, ਸਰਹੰਦ ਤੇ ਦਿੱਲੀ ਦੇ ਸੂਬਿਆਂ ਦੀਆਂ ਲੱਖਾਂ ਫੌਜਾਂ ਨੇ ਉਹਨਾਂ ਨੂੰ ਘੇਰਿਆ ਹੋਇਆ ਹੈ। ਉਹਨਾਂ ਦਾ ਰਾਸ਼ਨ ਪਾਣੀ ਵੀ ਬੰਦ ਹੋਇਆ ਹੈ। ਕੋਈ ਵੀ ਸਿੱਖ ਉਹਨਾਂ ਨੂੰ ਮਿਲਣ ਨਹੀਂ ਜਾ ਸਕਦਾ। ਜੇ ਕੋਈ ਹਿੰਮਤ ਕਰਦਾ ਵੀ ਹੈ ਤਾਂ ਉਸ ਨੂੰ ਰਾਹ ਵਿੱਚ ਹੀ ਮਾਰ ਦਿੱਤਾ ਜਾਂਦਾ ਹੈ। ਇਸ ਲਈ ਮਾਤਾ ਜੀ, ਤੁਹਾਡਾ ਸੁਪਨਾ ਕਿਵੇਂ ਸੱਚ ਹੋ ਸਕਦਾ ਹੈ? ਇਹ ਤਾਂ ਸਾਡੀ ਸਮਝ ਵਿੱਚ ਨਹੀਂ ਆਉਂਦਾ। ਸਾਰੇ ਪਰਿਵਾਰ ਵਾਲੇ ਇਹ ਗੱਲ ਕਰ ਹੀ ਰਹੇ ਸਨ ਤੇ ਬਾਹਰਲਾ ਦਰਵਾਜ਼ਾ ਖੜਕਿਆ। ਜਦ ਨਿਹਾਲਾ ਦਰਵਾਜ਼ਾ ਖੋਲ੍ਹਣ ਗਿਆ ਤਾਂ ਉਹ ਆਪਣੇ ਸਾਹਮਣੇ ਗੁਲਾਬੇ ਮਸੰਦ ਨੂੰ ਵੇਖ ਕੇ ਬਹੁਤ ਹੈਰਾਨ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰਾ ਸਿੱਖ ਹੋਣ ਕਰਕੇ ਉਸ ਨੂੰ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਤੇ ਅੰਦਰ ਆਉਣ ਵਾਸਤੇ ਬੇਨਤੀ ਕੀਤੀ। ਗੁਲਾਬਾ ਮਸੰਦ ਅੰਦਰ ਆ ਗਿਆ ਤੇ ਕਹਿਣ ਲੱਗਾ, ਮਾਤਾ ਜੀ ਕਿੱਥੇ ਹਨ? ਆ ਪੁੱਤਰਾ, ਮੈਂ ਇੱਥੇ ਹੀ ਹਾਂ। ਕਿਵੇਂ ਸਵੇਰੇ ਸਵੇਰੇ ਦਰਸ਼ਨ ਦਿੱਤੇ ਹਨ? ਗੁਲਾਬੇ ਮਸੰਦ ਨੇ ਕੋਈ ਉੱਤਰ ਨਾ ਦਿੱਤਾ ਅਤੇ ਝੱਟ ਮਾਤਾ ਗੁਰਦੇਈ ਦੇ ਚਰਨਾਂ ਵਿੱਚ ਢਹਿ ਪਿਆ। ਮਾਤਾ ਜੀ ਅਤੇ ਸਾਰੇ ਪਰਿਵਾਰ ਦੇ ਮੈਂਬਰ ਗੁਲਾਬੇ ਦੇ ਇਸ ਵਿਵਹਾਰ ਨੂੰ ਵੇਖ ਕੇ ਬਹੁਤ ਹੈਰਾਨ ਹੋਏ। ਭਾਈ ਗੁਲਾਬੇ ਨੂੰ ਤਾਂ ਸਾਰੇ ਪਿੰਡ ਦੇ ਹਿੰਦੂ ਗੁਰੂ ਜੀ ਵਾਂਗ ਪੂਜਦੇ ਸਨ, ਪਰ ਜਦ ਗੁਲਾਬਾ ਆਪਣਾ ਮਾਤਾ ਜੀ ਦੇ ਚਰਨਾਂ ਵਿੱਚ ਢਹਿ ਪਿਆ, ਮਾਤਾ ਜੀ ਨੇ ਉਸ ਨੂੰ ਅਸੀਸ ਦਿੱਤੀ ਤੇ ਬੜੇ ਪਿਆਰ ਨਾਲ ਆਪਣੇ ਪਾਸ ਬਿਠਾਇਆ ਅਤੇ ਬੋਲੀ, ਪੁੱਤਰਾ, ਹੋਰ ਪਰਿਵਾਰ ਸਭ ਠੀਕ ਹੈ? ਹਾਂ, ਸਾਰਾ ਪਰਿਵਾਰ ਠੀਕ ਹੈ ਮਾਤਾ ਜੀ। ਫਿਰ ਕੁਝ ਦੇਰ ਠਹਿਰ ਕੇ ਕਹਿਣ ਲੱਗਾ, ਮਾਤਾ ਜੀ, ਤੁਹਾਨੂੰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਿਲਣਾ ਚਾਹੁੰਦੇ ਹਨ। ਭਾਈ ਗੁਲਾਬੇ ਦੀ ਇਹ ਗੱਲ ਸੁਣ ਕੇ ਮਾਤਾ ਜੀ ਬਹੁਤ ਖੁਸ਼ ਹੋਏ। ਉਹਨਾਂ ਦੀ ਅੱਖਾਂ ਵਿੱਚ ਇੱਕ ਅਜੀਬ ਰੋਸ਼ਨੀ ਆ ਗਈ ਅਤੇ ਉਹਨਾਂ ਨੂੰ ਇੰਝ ਅਨੁਭਵ ਹੋਇਆ ਕਿ ਜਿਵੇਂ ਉਹਨਾਂ ਦੀਆਂ ਅੱਖਾਂ ਦੀ ਜੋਤ ਇੱਕ ਮੁਟਿਆਰ ਵਾਂਗ ਤੇਜ਼ ਹੋ ਗਈ ਹੋਵੇ। ਬੜੀ ਉਤੇਜਿਤ ਅਤੇ ਭਾਵੁਕ ਹੋ ਕੇ ਉਹ ਬੋਲੀ, ਕਿੱਥੇ ਹਨ ਗੁਰੂ ਜੀ ਮਹਾਰਾਜ? ਮੇਰੇ ਘਰ ਹਨ।
ਤੁਹਾਡੇ ਘਰ ਇੱਥੇ ਮਾਛੀਵਾੜੇ ਵਿੱਚ? ਹਾਂ, ਇੱਥੇ ਮਾਛੀਵਾੜੇ ਵਿੱਚ ਹੀ ਹਨ। ਅਨੰਦਪੁਰ ਸਾਹਿਬ ਤੋਂ ਆਏ ਹਨ? ਹਾਂ, ਅਨੰਦਪੁਰ ਸਾਹਿਬ ਤੋਂ ਹੀ ਆਏ ਹਨ। ਮੈਨੂੰ ਮਿਲਣਾ ਚਾਹੁੰਦੇ ਹਨ? ਤੇ ਉਹ ਮੇਰਾ ਨਾਂ ਜਾਣਦੇ ਹਨ? ਹਾਂ, ਤੁਹਾਡਾ ਨਾਂ ਵੀ ਜਾਣਦੇ ਹਨ ਤੇ ਤੁਹਾਡੇ ਵੱਡੇ ਪੁੱਤਰ ਦਾ ਨਾਂ ਵੀ ਜਾਣਦੇ ਹਨ। ਕੀ ਕਿਹਾ ਉਹਨਾਂ ਨੇ? ਮਾਤਾ ਜੀ ਹੋਰ ਭਵਾਕ ਮਾਤਾ ਜੀ ਹੋਰ ਮਾਤਾ ਜੀ ਹੋਰ ਭਾਵੁਕ ਹੋ ਕੇ ਬੋਲੀ। ਉਹਨਾਂ ਕਿਹਾ, ਮਾਛੀਵਾੜੇ ਵਿੱਚ ਇੱਕ ਨਿਹਾਲੇ ਦੀ ਮਾਂ ਖੱਤਰੀ ਰਹਿੰਦਾ ਹੈ। ਉਹਨਾਂ ਕਿਹਾ, ਮਾਛੀਵਾੜੇ ਵਿੱਚ ਇੱਕ ਨਿਹਾਲੇ ਨਾਂ ਦਾ ਖੱਤਰੀ ਰਹਿੰਦਾ ਹੈ। ਉਸ ਦੀ ਮਾਤਾ ਗੁਰਦੇਈ ਜੀ ਸਾਨੂੰ ਬਹੁਤ ਯਾਦ ਕਰਦੀ ਰਹਿੰਦੀ ਹੈ। ਉਹ ਸਾਡੇ ਵਾਸਤੇ ਇੱਕ ਖੱਦਰ ਦਾ ਥਾਨ ਵੀ ਬਣਾਇਆ ਹੋਇਆ ਹੈ। ਅੱਛਾ, ਉਹਨਾਂ ਨੂੰ ਖੱਦਰ ਦੇ ਥਾਨ ਦਾ ਵੀ ਪਤਾ ਹੈ? ਧੰਨ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹ ਘਟ ਘਟ ਤੇ ਪਟ ਪਟ ਦੀ ਜਾਣਦੇ ਹਨ। ਮੇਰੀ ਨਿਮਾਣੀ ਦਾ ਉਹਨਾਂ ਨੂੰ ਨਾਂ ਵੀ ਪਤਾ ਹੈ ਅਤੇ ਖੱਦਰ ਦਾ ਥਾਨ, ਇਸ ਬਾਰੇ ਤਾਂ ਕਿਸੇ ਨੂੰ ਪਤਾ ਹੀ ਨਹੀਂ। ਮੈਂ ਅਜਿਹੇ ਸਤਿਗੁਰੂ ਤੋਂ ਹਜ਼ਾਰਾਂ ਵਾਰ ਕੁਰਬਾਨ ਜਾਵਾਂ। ਮਾਤਾ ਜੀ, ਇਹ ਕੌਤਕ ਤੋਂ ਤਾਂ ਮੈਂ ਵੀ ਬਹੁਤ ਹੈਰਾਨ ਹੋਇਆ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਭਗਤਾਂ ਦਾ ਕਲਿਆਣ ਕਰਦੇ ਹਨ। ਆਪ ਉਹ ਵੱਡਾ ਕਸ਼ਟ ਹੰਢਾ ਰਹੇ ਹਨ, ਪਰ ਆਪਣੇ ਸੇਵਕਾਂ ਨੂੰ ਦੁੱਖ ਸੁੱਖ ਵਿੱਚ ਵੀ ਨਹੀਂ ਭੁੱਲਦੇ। ਕੀ ਕਸ਼ਟ ਆਇਆ ਹੈ ਉਹਨਾਂ ਤੇ? ਮਾਤਾ ਜੀ ਹੈਰਾਨ ਹੋ ਕੇ ਬੋਲੇ, ਬਹੁਤ ਵੱਡਾ ਕਸ਼ਟ। ਸੁਣ ਕੇ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ, ਕਲੇਜੇ ਵਿੱਚ ਧੂਹ ਪੈ ਜਾਂਦੀ ਹੈ, ਧਰਤੀ ਪੈਰਾਂ ਥੱਲਿਓਂ ਖਿਸਕ ਜਾਂਦੀ ਹੈ। ਅਜਿਹਾ ਵੱਡਾ ਕਸ਼ਟ ਅੱਜ ਕੱਲ੍ਹ ਕਿਸੇ ਵਲੀ ਅਵਤਾਰ ਤੇ ਵੀ ਨਹੀਂ ਆਇਆ। ਮਾਤਾ ਜੀ ਜਿਹੜੇ ਪਹਿਲਾਂ ਬਹੁਤ ਖੁਸ਼ ਸਨ, ਚਿਹਰਾ ਲਮਕਾ ਕੇ ਬਹਿ ਗਈ ਤੇ ਕਹਿਣ ਲੱਗੀ, ਰੱਬ ਦਾ ਵਾਸਤਾ ਈ, ਮੈਨੂੰ ਵੀ ਕੁਛ ਦੱਸੋ, ਮੇਰੇ ਸਤਿਗੁਰੂ ਤੇ ਕੀ ਭਾਣਾ ਵਰਤਿਆ ਹੈ? ਵਰਤਿਆ ਤਾਂ ਬਹੁਤ ਕੁਛ ਹੈ ਮਾਤਾ ਜੀ, ਪਰ ਮੇਰੇ ਸਤਿਗੁਰੂ ਜੀ ਪੂਰੀ ਚੜ੍ਹਦੀ ਕਲਾ ਵਿੱਚ ਹਨ। ਉਹਨਾਂ ਦੇ ਚਿਹਰੇ ਉੱਤੇ ਉਹੀ ਨਿਹਾਲੀ ਰੂਹ ਹੈ। ਇੰਨਾ ਕੁਝ ਹੋਣ ਦੇ ਵੀ ਇੰਝ ਲੱਗਦਾ ਹੈ ਜਿਵੇਂ ਕੁਛ ਹੋਇਆ ਹੀ ਨਹੀਂ। ਪਰ ਹੋਇਆ ਕੀ? ਬੁਝਾਰਤਾਂ ਕਿਉਂ ਪਾ ਰਹੇ ਹੋ? ਮੈਨੂੰ ਕੁਛ ਤਾਂ ਦੱਸ। ਮਾਤਾ ਜੀ, ਉਹ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਕੇ ਆ ਗਏ ਹਨ। ਮੁਸਲਮਾਨਾਂ ਨੇ ਕੁਰਾਨ ਦੀ ਅਤੇ ਹਿੰਦੂਆਂ ਨੇ ਗਊਆਂ ਦੀ ਸੌਗੰਧ ਖਾ ਕੇ ਕਿਹਾ ਕਿਹਾ ਸੀ ਕਿ ਜੇ ਉਹ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦੇਣ ਤਾਂ ਉਹ ਉਹਨਾਂ ਨੂੰ ਕੁਛ ਨਹੀਂ ਕਹਿਣਗੇ। ਪਰ ਜਦ ਉਹਨਾਂ ਕਿਲ੍ਹਾ ਖਾਲੀ ਕਰ ਦਿੱਤਾ ਤਾਂ ਪਹਾੜੀ ਰਾਜਿਆਂ ਅਤੇ ਮੁਗਲਾਂ ਦੀਆਂ ਫੌਜਾਂ ਨੇ ਉਹਨਾਂ ਦਾ ਪਿੱਛਾ ਕੀਤਾ। ਗੁਰੂ ਸਾਹਿਬ ਸਰਸਾ ਨਦੀ ਪਾਰ ਕਰਕੇ ਜਦ ਮਾਲਵੇ ਵੱਲ ਜਾਣ ਲੱਗੇ ਤਾਂ ਸ਼ਾਹੀ ਫੌਜਾਂ ਉਹਨਾਂ ਦੇ ਮਗਰ ਲੱਗ ਗਈਆਂ। ਸਰਸਾ ਨਦੀ ਪਾਰ ਕਰਦੇ ਸਮੇਂ ਉਹਨਾਂ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਵੱਖ ਹੋ ਗਏ।
ਲੜਾਈ ਵਿੱਚ ਲੜਦੇ ਅਤੇ ਨਦੀ ਪਾਰ ਕਰਦੇ ਉਹਨਾਂ ਦੇ ਸਿੱਖ ਸੇਵਕ ਵੀ ਵਿਛੜ ਗਏ। ਗੁਰੂ ਜੀ ਨਾਲ ਕੇਵਲ ਚਾਲੀ ਪੰਜਾਹ ਸਿੱਖ ਹੀ ਰਹਿ ਗਏ। ਮੁਗਲ ਫੌਜਾਂ ਨਾਲ ਟਾਕਰਾ ਕਰਨ ਵਾਸਤੇ ਗੁਰੂ ਜੀ ਨੇ ਚਮਕੌਰ ਵਿਖੇ ਇੱਕ ਗੜ੍ਹੀ ਦਾ ਆਸਰਾ ਲਿਆ। ਦਸ ਲੱਖ ਤੋਂ ਵੀ ਵੱਧ ਮੁਗਲਾਂ ਅਤੇ ਪਹਾੜੀ ਫੌਜਾਂ ਨੇ ਛੋਟੀ ਜਿਹੀ ਗੜ੍ਹੀ ਨੂੰ ਘੇਰ ਲਿਆ, ਪਰ ਗੁਰੂ ਜੀ ਦੇ ਚਾਲੀ ਪੰਜਾਹ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ ਅਤੇ ਲੱਖਾਂ ਵੈਰੀਆਂ ਦਾ ਘਾਟ ਕਰ ਦਿੱਤਾ, ਪਰ ਗੜ੍ਹੀ 'ਤੇ ਕਬਜ਼ਾ ਨਾ ਹੋਣ ਦਿੱਤਾ। ਰਾਤ ਤੱਕ ਲੜਾਈ ਚੱਲਦੀ ਰਹੀ। ਅਖੀਰ ਦੁਸ਼ਮਣਾਂ ਦੀਆਂ ਫੌਜਾਂ ਪਿਛਾਂਹ ਹਟ ਕੇ ਬੈਠ ਗਈਆਂ। ਰਾਤ ਪੰਜਾਂ ਸਿੰਘਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ, ਉਹ ਗੜ੍ਹੀ ਛੱਡ ਕੇ ਚਲੇ ਜਾਣ। ਗੁਰੂ ਜੀ ਨੇ ਉਹਨਾਂ ਦੀ ਬੇਨਤੀ ਮੰਨ ਕੇ ਤਿੰਨ ਹੋਰ ਸਿੰਘਾਂ ਨੂੰ ਲੈ ਕੇ ਮੇਰੇ ਪਾਸ ਆ ਠਹਿਰੇ ਹਨ। ਪਰ ਵੱਡੇ ਸਾਹਿਬਜ਼ਾਦਿਆਂ ਤੇ ਦੋਹਾਂ ਮਾਤਾਵਾਂ ਬਾਰੇ ਤੁਸੀਂ ਕੁਝ ਦੱਸਿਆ ਨਹੀਂ। ਦੋਹਾਂ ਮਾਤਾਵਾਂ ਨੂੰ ਤਾਂ ਗੁਰੂ ਜੀ ਨੇ ਭਾਈ ਮਨੀ ਅਤੇ ਭਾਈ ਦੀਪ ਸਿੰਘ ਜੀ ਨਾਲ ਦਿੱਲੀ ਨੂੰ ਭੇਜ ਦਿੱਤਾ ਸੀ, ਪਰ ਇਸ ਬਾਰੇ ਹਾਲੇ ਕੋਈ ਪੱਕਾ ਸਬੂਤ ਨਹੀਂ, ਕਿਉਂਕਿ ਸੁਰੱਖਿਅਤ ਪਹੁੰਚ ਗਈਆਂ ਹਨ, ਪਰ ਦੋਵੇਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦੀਆਂ ਪਾ ਗਏ ਹਨ। ਇਹ ਗੱਲ ਕਹਿ ਕੇ ਭਾਈ ਗੁਲਾਬੇ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਅਤੇ ਮਾਤਾ ਗੁਰਦੇਈ ਤੇ ਉਸ ਦਾ ਪਰਿਵਾਰ ਬੁੱਬੀ ਰੋ ਪਿਆ। ਭਾਈ ਗੁਲਾਬੇ ਨੇ ਸਾਰੇ ਪਰਿਵਾਰ ਨੂੰ ਧਰਵਾਸ ਦਿੱਤਾ ਤੇ ਕਿਹਾ, ਇਹ ਸਭ ਕੁਝ ਵਾਹਿਗੁਰੂ ਦਾ ਭਾਣਾ ਏ। ਮੈਂ ਜਦ ਗੁਰੂ ਜੀ ਨਾਲ ਇਸ ਬਾਰੇ ਅਫ਼ਸੋਸ ਕੀਤਾ ਤਾਂ ਉਹ ਖਿੜ-ਖਿੜ ਕੇ ਹੱਸ ਪਏ। ਕਹਿਣ ਲੱਗੇ, ਮੇਰੇ ਪੁੱਤਰ, ਇਹ ਸਭ ਕੁਝ ਪ੍ਰਭੂ ਦੇ ਪੁੱਤਰ ਹਨ। ਪ੍ਰਭੂ ਆਪੇ ਦਿੰਦਾ ਤੇ ਆਪੇ ਹੀ ਲੈ ਜਾਂਦਾ। ਇਸ ਕਰਕੇ ਸਾਨੂੰ ਕਿਸੇ ਗੱਲ ਦਾ ਅਫ਼ਸੋਸ ਨਹੀਂ ਕਰਨਾ ਚਾਹੀਦਾ। ਬਾਕੀ ਜਿਹੜੇ ਹੋਰ ਸਿੰਘ ਸ਼ਹੀਦ ਹੋਏ ਹਨ, ਉਹ ਵੀ ਤਾਂ ਮੇਰੇ ਪੁੱਤਰ ਸੀ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੇਰੇ ਪੁੱਤਰ ਬੜੀ ਬਹਾਦਰੀ ਨਾਲ ਲੜੇ, ਪਿੱਠ ਨਹੀਂ ਦਿਖਾਈ, ਸੈਂਕੜੇ ਵੈਰੀਆਂ ਨੂੰ ਪਾਰ ਬੁਲਾ ਕੇ ਖੁਸ਼ੀ-ਖੁਸ਼ੀ ਸ਼ਹੀਦੀ ਜਾਮ ਪੀ ਗਏ। ਮੈਨੂੰ ਆਪਣੇ ਸਾਰੇ ਸਿੰਘਾਂ 'ਤੇ ਬੜਾ ਮਾਣ ਹੈ। ਧੰਨ ਹਨ ਗੁਰੂ ਜੀ ਮਹਾਰਾਜ, ਉਹਨਾਂ ਦਾ ਕੋਈ ਸਾਨੀ ਨਹੀਂ। ਹੁਣ ਹੋਰ ਦੇਰ ਨਾ ਕਰੀਏ। ਮੈਂ ਹੁਣ ਛੇਤੀ ਆਪਣੇ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ। ਗੁਰੂ ਜੀ ਨੇ ਕਿਹਾ ਹੈ, ਆਉਣ ਲੱਗੇ ਖੱਦਰ ਦਾ ਥਾਨ ਵੀ ਨਾਲ ਲਈ ਆਉਣਾ। ਇਸ ਲਈ ਖੱਦਰ ਦਾ ਥਾਨ ਵੀ ਨਾਲ ਲੈ ਲਵੋ। ਮਾਤਾ ਗੁਰਦੇਈ ਜੀ ਨੇ ਖੱਦਰ ਦੇ ਥਾਨ ਨੂੰ ਸੰਦੂਕ ਵਿੱਚੋਂ ਕੱਢ ਕੇ ਆਪਣੇ ਪੁੱਤਰ ਨਿਹਾਲੇ ਨੂੰ ਫੜਾ ਦਿੱਤਾ ਤੇ ਉਸ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਚੱਲ ਪਈ।